ਮਿੱਤਰ ਪਿਆਰਿਓ, ਆਹ ਦੇਖੋ ਕਰੇਨਾਂ ਵਾਹਣਾਂ ਦੇ ਵਿੱਚ ਕਿੱਦਾਂ ਚੱਲ ਰਹੀਆਂ ਨੇ। ਜੇ ਸਰਕਾਰਾਂ ਨੇ ਪੈਸੇ ਵੀ ਦਿੱਤੇ ਹੋਏ ਤਾਂ ਵੀ ਤੁਸੀਂ ਬਹੁਤੇ ਫਾਇਦੇਮੰਦ ਨਹੀਂ ਗੇ। ਇਹ ਸਾਰੇ ਹਾਈਵੇ ਰੋਡ ਬਣਨੇ ਆ, ਜਿੱਥੋਂ ਜਿੱਥੋਂ ਦੀ ਇਹ ਸਾਰੀ ਜ਼ਮੀਨ ਵਾਹੀ ਜਾ ਰਹੀ ਹੈ ਨਾ, ਇਹ ਹਾਈਵੇ ਰੋਡ ਬਣਨੇ ਆ। ਇਹ ਅਲੀਗੜ੍ਹ ਦੇ ਵਿੱਚ ਆ ਅਤੇ ਇੱਧਰ ਪੰਜਾਬ ਦੇ ਵਿੱਚ ਵੀ ਇਹ ਕੰਮ ਚੱਲ ਰਹੇ ਨੇ, ਠੀਕ ਹੈ ਨਾ। ਅਤੇ ਦੂਸਰੀ ਗੱਲ, ਇਹ ਚਾਰੇ ਪਾਸੇ ਹੀ ਹੈ ਸਾਰਾ ਕੁਛ। ਹੁਣ ਕਈ ਜੇ ਮਤਲਬ ਕਿ ਇਹਦੇ ਵਿੱਚ ਕਹਿਣਗੇ ਵੀ ਸਰਕਾਰਾਂ ਤਾਂ ਪੈਸੇ ਦਿੰਦੀਆਂ, ਪਰ ਉਹ ਪੈਸੇ ਜੋ ਹੈ ਤੁਸੀਂ ਕਿੰਨਾ ਕੁ ਟਾਈਮ ਵਰਤ ਲਓਗੇ ਅਤੇ ਉਹ ਤੁਹਾਡੇ ਕਿੰਨਾ ਕੁ ਟਾਈਮ ਕੰਮ ਆਉਣਗੇ ਪੈਸੇ, ਠੀਕ ਹੈ ਨਾ। ਅਤੇ ਬਾਅਦ ਵਿੱਚ ਉਹ ਪੈਸੇ ਲੱਗ ਜਾਣਗੇ ਅਤੇ ਫਿਰ ਤੁਸੀਂ ਕਿੱਥੇ ਜਾਓਗੇ? ਅਤੇ ਇਹ ਜੋ ਜ਼ਮੀਨਾਂ ਨੇ, ਠੀਕ ਹੈ ਨਾ, ਤੁਹਾਡੇ ਕੋਲ ਰਹਿਣਗੀਆਂ ਅਤੇ ਉਸ ਤੋਂ ਤੁਹਾਡੀ ਥੋੜ੍ਹੀ ਥੋੜ੍ਹੀ ਕਮਾਈ ਹੁੰਦੀ ਰਹਿਣੀ ਆ ਅਤੇ ਬਾਅਦ ਵਿੱਚ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈਗੀ ਆ, ਪੈਸੇ ਇਹਦੇ ਨਾਲ ਵੀ ਕਮਾਏ ਜਾਣਗੇ। ਜਦੋਂ ਤੁਹਾਡੀ ਜਗ੍ਹਾ ਅਤੇ ਇਹ ਰੁਕ ਵਿਕ ਗਈ, ਠੀਕ ਹੈ ਨਾ, ਖਰੀਦ ਲਈ, ਹਾਈਵੇ ਰੋਡ ਬਣ ਗਏ, ਅਤੇ ਇਹ ਜ਼ਿਆਦਾ ਮਹਿੰਗੀ ਜਗ੍ਹਾ ਹੋ ਜਾਣੀ ਹੈ ਅਤੇ ਬਾਅਦ ਵਿੱਚ ਜੇ ਖਰੀਦੋਗੇ ਤਾਂ ਉਹ ਖਰੀਦੀ ਨਹੀਂ ਜਾਣੀ ਗੀ। ਅਤੇ ਜੇ ਦੇਖਿਆ ਜਾਵੇ ਤਾਂ ਇੰਨੀ ਮਹਿੰਗੀ ਜਗ੍ਹਾ ਹੋ ਜਾਣੀ ਆ, ਬਾਅਦ ਵਿੱਚ ਫਿਰ ਤਰਸਾਂਗੇ, ਠੀਕ ਹੈ ਨਾ। ਇਸੇ ਕਰਕੇ ਅੱਖਾਂ ਅੱਖਾਂ ਖੋਲ੍ਹੋ ਅਤੇ ਨਹੀਂ ਤਾਂ ਫਿਰ ਬਹੁਤ ਬੁਰੇ ਹਾਲ ਹੋਣਗੇ। ਬਈ ਇਨਸਾਨੀਅਤ ਜਮਾਂ ਖਤਮ ਹੁੰਦੀ ਜਾਂਦੀ ਆ, ਇੱਥੇ ਕਿਸੇ ਨੇ ਨਹੀਂ ਸਾਥ ਦੇਣਾ ਗਾ, ਠੀਕ ਹੈ ਨਾ। ਸਰਕਾਰਾਂ ਨੇ ਆਪਦੇ ਰੈਸਟੋਰੈਂਟ ਹੋਰ ਬਹੁਤ ਕੁਝ, ਕਿਉਂਕਿ ਜਿੱਥੇ ਹਾਈਵੇ ਰੋਡ ਬਣ ਗਏ ਅਤੇ ਉੱਥੇ ਮਹਿੰਗੀ ਹੀ ਜਗ੍ਹਾ ਹੋ ਜਾਣੀ ਆ ਅਤੇ ਬਾਅਦ ਵਿੱਚ ਫਿਰ ਤੁਹਾਨੂੰ ਪਤਾ ਹੀ ਆ ਕੀ ਹੋਣਾ ਗਾ। ਵਾਹਿਗੁਰੂ ਜੀ ਕਾ ਖਾਲਸਾ।